ਮਾਨਜੋਗੇ ਜੀ ਸਾਹਿਬ ਦੇ ਤੇ ਡੀਐਸਪੀ ਰਮਿੰਦਰਪਾਲ ਸਿੰਘ ਦੀ ਹਦਾਇਤਾਂ ਦੇ ਆਪਾਂ ਬਟਾਲੇ ਦੇ ਭੜੇ ਪੁੱਛਣ ਦੀ ਤਲਾਸ਼ ਬੰਦ ਚ ਰਵਾਨਾ ਸੀ ਜਿੱਥੇ ਅਨਮੋਗ ਰਵਾ ਨੇ ਤਲਾਹ ਦਿੱਤੀ ਕਿ ਬਟਾਲਾ ਗ੍ਰਾਮੀਂ ਦੇ ਏਰੀਆ ਚ ਇਹ ਹੀਰੋਇਨ ਦੇ ਪੈਸੇ ਤੇ ਹੀਰੋਇਨ ਦੇ ਲਈ 100 ਫੁੱਟੀ ਆ 60 ਫੁੱਟੀ ਰੋਡ ਸ਼ਾਹਬਾਦ ਲੱਗੇ ਇਕੱਠੇ ਹੋ ਰਹੇ ਨੇ ਤੇ ਉੱਥੇ ਐਕਟਵਾਸ ਮੇਦਨ ਤੋਂ ਅਸੀਂ ਇੱਥੇ ਤੱਕ ਦੌੜਾ ਜਾਣਾ ਜਿਨ੍ਹਾਂ ਚੋਂ ਇੱਕ ਦਾ ਨਾਮ ਸੇਵਕ ਆ ਦੂਜੇ ਦਾ ਲਬਜੀਤ ਆ ਇਹ ਸਰਪੰਚ ਹੈ ਪਿੰਡ ਦਾ ਤੇ ਇਹ ਗ੍ਰੰਥਗੜ੍ਹ ਪਿੰਡ ਪਿੰਡ ਹਰ ਦੋਨੇ ਇੱਕੋ ਦੀ ਗੱਲ ਨਹੀਂ ਨਹੀਂ ਗ੍ਰੰਥਗੜ੍ਹ ਪਿੰਡ ਤੇ ਇਹ ਦੋਨੇ ਪਿੰਡ ਹਾਂ ਇੱਕੋ ਪਿੰਡ ਤੇ ਸਰ ਕੀ ਗੈਂਗ ਨਾਲ ਲਿੰਕਟੇ ਚ ਉਹ ਇਹ ਜਸ਼ਨ ਆ ਮੁੰਡਾ ਇੱਕ ਗੋਇੰਦਵਾਲ ਜੇਲ੍ਹ ਦੇ ਵਿੱਚ ਉਹਦੇ ਲਿੰਕ ਦੇ ਵਿੱਚ ਹੀ ਤੇ ਉਹਦੇ ਹਦਾਇਤ ਤੇ ਅੱਗੇ ਹੀਰੋਇਨ ਦਾ ਕੰਮ ਕਰਦੇ ਸਰ ਕਿਨੇ ਚਿਰ ਤੋਂ ਕਰ ਰਹੇ ਇੱਕ ਕਰੀਬ ਸਾਲ ਤੋਂ ਇਹ ਕੰਮ ਇਹਨਾਂ ਦਾ ਕਹਿੰਦੇ ਅਸੀਂ ਕਰ ਰਹੇ ਹਾਂ ਉਹਦੇ ਕਹਿਣ ਤੇ ਸਰ ਕੀ ਕੀ ਬਰਾਮਦ ਹੋਇਆ ਫਿਰ ਲਾ ਇਨਾਂ ਦੀ ਐਕਟਵਾ ਦੇ ਵਿੱਚੋਂ 481000 ਰੁਪਏ ਡਰੱਗ ਮੰਨ ਤੇ 100 ਗ੍ਰਾਮ ਹਿਰੋਇਨ ਬਰਾਮਦ ਹੋਈ